ਪੰਜਾਬੀਓ, ਤੁਸੀਂ ਪਹਿਲੀ ਵਾਰ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ ਖੇਤ ਦੇ ਵਿੱਚ ਬਣੀ ਪਤੀਲੀ ਵਾਲੀ ਚਾਹ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਖੇਤ ਪਤੀਲੀਆਂ ਤੇ ਚਾਹਾਂ ਬਹੁਤ ਘੱਟ ਕਿਸਾਨ ਮਨਾਉਂਦੇ ਨੇ, ਕਿਉਂਕਿ ਖੇਤਾਂ ਦੇ ਵਿੱਚ ਹੀ ਆਪਣੇ ਕੈਂਪਰ ਭਰ ਕੇ ਚਾਹ ਦੇ ਘਰੋਂ ਲੈ ਜਾਂਦੇ ਨੇ ਤੇ ਸਾਰਾ ਦਿਨ ਉਹੀ ਪੀ ਜਾਂਦੇ ਨੇ। ਤੇ ਪਰ ਬਹੁਤ ਪਹਿਲਾਂ ਵਾਲੇ ਕਿਸਾਨ ਹਜੇ ਵੀ ਆਪਣੇ ਖੇਤ ਪਤੀਲੀ ਵਾਲੀ ਚਾਹ ਤੇ ਤੌੜੇ ਦੇ ਵਿੱਚ ਪਾਣੀ ਰੱਖਦੇ ਨੇ, ਕਿਉਂਕਿ ਉਹ ਪੁਰਾਣੇ ਕਿਸਾਨ ਨੇ। ਹੁਣ ਦੇ ਕਿਸਾਨ ਕੀ ਕਰਦੇ ਨੇ, ਸੁਬਾਹ ਕੈਂਪਰ ਦੇ ਵਿੱਚ ਦੋ ਬਰਫ਼ ਦੇ ਡੋਂਗੇ ਪਾ ਕੇ ਤੇ ਉਹ ਲੈ ਜਾਂਦੇ ਨੇ ਤੇ ਸਾਰਾ ਦਿਨ ਉਹੀ ਠੰਡਾ ਪਾਣੀ ਪੀ ਜਾਂਦੇ ਨੇ ਤੇ ਬਿਮਾਰ ਹੁੰਦੇ ਨੇ। ਪਹਿਲਾਂ ਵਾਲੇ ਕਿਸਾਨ ਜਿਹੜੇ ਪੁਰਾਣੇ ਹੁੰਦੇ ਸੀ, ਉਹ ਤੌੜਿਆਂ ਦੇ ਵਿੱਚ ਪਾਣੀ ਆਪਦਾ ਕੋਠੇ ਤੋਂ ਬਾਹਰ ਰੱਖਦੇ ਸੀ ਤੇ ਸਾਰਾ ਦਿਨ ਕੰਮ ਕਰਦੇ ਸੀ। ਤੇ ਅੱਜ ਦੇ ਕਿਸਾਨ ਬਿਲਕੁਲ ਵੀ ਇਹ ਪਤੀਲੀਆਂ ਦੇ ਵਿੱਚ ਚਾਹ ਨਹੀਂ ਬਣਾਉਂਦੇ। ਜੇ ਇਹ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹ ਸਾਰੇ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਕਰਿਓ ਵੀ ਕੌਣ ਕੌਣ ਹਜੇ ਵੀ ਪਤੀਲੀ ਦੇ ਵਿੱਚ ਆਪਣੇ ਖੇਤ ਦੇ ਵਿੱਚ ਚਾਹ ਬਣਾਉਂਦਾ।